ਥੱਪੜ ਵੱਜਿਆ ਕੰਗਣਾ ਦੇ ਤੇ ਅੱਗ ਉਹਦੇ ਚਮਚਿਆਂ ਨੂੰ ਲੱਗੀ ਹੋਈ ਆ। ਮੈਂ ਵੀਡੀਓ ਕੀ ਪਾ ਦਿੱਤੀ, ਬੜੀ ਅੱਗ ਲੱਗੀ ਹੋਈ ਆ ਤੁਹਾਨੂੰ ਕਮੈਂਟਸ ਦੇ ਵਿੱਚ ਹੈ। ਤੇ ਬਾਕੀ ਸੱਚ ਹੀ ਆ, ਮੈਂ ਕੀ ਸਾਰੀ ਦੁਨੀਆ ਕਹਿ ਰਹੀ ਆ ਕਿ ਸਾਡੀ ਸ਼ੇਰਨੀ ਭੈਣ ਨੇ ਕਮਾਲ ਕਰਕੇ ਵਿਖਾ ਦਿੱਤੀ ਆ, ਕਿਉਂਕਿ ਉਹਨੂੰ ਅਠਾਰਾਂ ਉੱਨੀ ਸਾਲ ਹੋ ਗਏ ਆ ਤੇ ਉਹਨੇ ਅੱਜ ਤੱਕ ਬਿਨਾਂ ਮਤਲਬ ਤੋਂ ਕਿਸੇ ਹੋਰ ਤੇ ਥੱਪੜ ਕਿਉਂ ਨਹੀਂ ਚੱਕਿਆ ਤੇ ਕੰਗਣਾ ਤੇ ਹੀ ਕਿਉਂ ਮਾਰਿਆ, ਇਹ ਸੋਚਣ ਵਾਲੀ ਗੱਲ ਆ। ਕਿਉਂਕਿ ਕੰਗਣਾ ਸਿਕਿਉਰਿਟੀ ਚੈੱਕ ਨਹੀਂ ਕਰਵਾ ਰਹੀ ਸੀਗੀ ਤੇ ਉਲਟਾ ਉਸ ਭੈਣ ਨੂੰ ਗਲਤ ਬੋਲ ਰਹੀ ਸੀ, ਕੌਰ ਖਾਲਿਸਤਾਨੀ this and that. ਜਦੋਂ ਉਹਨੇ ਸਾਡੇ ਧਰਨੇ ਦੇ ਵਿੱਚ ਵੀ ਸਾਡੇ ਕਿਸਾਨ ਭਰਾਵਾਂ ਨੂੰ ਹੀ ਖਾਲਿਸਤਾਨੀ ਕਿਹਾ ਸੀ, ਅੱਤਵਾਦੀ ਕਿਹਾ ਸੀ, ਸਾਡੀਆਂ ਮਾਵਾਂ ਨੂੰ ਟਕੇ ਟਕੇ ਦੀਆਂ ਕਿਹਾ ਸੀ ਤੇ ਸਾਡੇ ਵੀਰਾਂ ਬਾਰੇ ਬਹੁਤ ਗਲਤ ਬੋਲਿਆ ਸੀ, ਤੇ ਉਦੋਂ ਬਹੁਤ ਸਾਰੇ ਆਰਟਿਸਟ ਵੀ ਅੱਗੇ ਆਏ ਸੀ ਉਹਨੂੰ ਜਵਾਬ ਦੇਣ ਦੇ ਲਈ। ਤੇ ਹੁਣ ਵੀ ਮੈਂ ਰਿਕੁਐਸਟ ਕਰਦੀ ਹਾਂ ਆਰਟਿਸਟ ਵੀਰਾਂ ਅੱਗੇ, ਭੈਣਾਂ ਅੱਗੇ ਕਿ ਤੁਸੀਂ ਸਾਹਮਣੇ ਆਓ ਤੇ ਕੁਲਵਿੰਦਰ ਕੌਰ ਭੈਣ ਦਾ ਸਾਥ ਦਿਓ, ਤੇ ਉਹਨੇ ਬਹੁਤ ਹੀ ਬਹਾਦਰੀ ਦਿਖਾਈ ਆ। ਤੇ ਜਿਹੜੇ ਕਹਿੰਦੇ ਆ ਕਿ ਉਹਨੂੰ ਵੀ ਤਾਂ ਜਵਾਬ ਮਿਲ ਗਿਆ, ਉਹ ਸਸਪੈਂਡ ਹੋ ਗਈ, ਉਹਨੂੰ ਸਜ਼ਾ ਹੋਊਗੀ, ਉਹਦੀ ਨੌਕਰੀ ਜਾਊਗੀ, this and that, ਉਹਦੇ ਚੇਲੇ ਬੋਲ ਰਹੇ ਆ। ਤੇ ਜੇ ਉਹ ਭੈਣ ਇੰਨੀਆਂ ਇਹਨਾਂ ਗੱਲਾਂ ਤੋਂ ਡਰਦੀ ਹੁੰਦੀ ਨਾ, ਜਿਹੜੇ ਅਣਖੀ ਹੁੰਦੇ ਆ ਨਾ, ਇਹੋ ਜਿਹੀਆਂ ਗੱਲਾਂ ਤੋਂ ਡਰਦੇ ਨਹੀਂ ਉਹ। ਤੇ ਅਸੀਂ ਉਸ ਭੈਣ ਨੂੰ ਕੁਛ ਨਹੀਂ ਹੋਣ ਦਿਆਂਗੇ, ਉਹਦੀ ਉਹਦੇ ਨਾਲ ਸਾਰੇ punjabi ਤੇ ਸਾਰਾ ਪੰਜਾਬ ਖੜ੍ਹਾ ਆ, ਅਸੀਂ ਸਾਰੇ ਉਹਦੇ ਨਾਲ ਆ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਨੂੰ ਜਿਹੜੇ ਕਿ ਬੜੀ ਹੀ ਸ਼ਾਂਤੀ ਨਾਲ ਪ੍ਰੋਟੈਸਟ ਕਰ ਰਹੇ ਸੀ, ਉਹ ਵੀ ਆਪਣੇ ਹੱਕਾਂ ਲਈ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ। ਸਾਡੇ ਬਜ਼ੁਰਗ, ਮਾਤਾ, ਸਾਡੇ ਭਰਾ, ਸਾਡੇ ਪਿਤਾ ਆਪਣੇ ਘਰ ਬਾਰ ਛੱਡ ਕੇ ਕਿੰਨਾ ਸਟਰਗਲ, ਧੁੱਪ ਦੇ ਵਿੱਚ ਪੈਰ ਸੜਦੇ ਸੀ, ਮੀਂਹ ਦੇ ਵਿੱਚ ਭਿੱਜਦੇ ਸੀ, ਠੰਡ ਦੇ ਵਿੱਚ ਠੁਰ ਠੁਰ ਕਰਦੇ, ਭੁੱਖਾਂ ਕੱਟੀਆਂ, ਰਾਤਾਂ ਕੱਟੀਆਂ, ਦੁਪਹਿਰੇ ਕੱਟੇ ਉਹਨਾਂ ਨੇ ਆਪਣੀਆਂ ਜ਼ਮੀਨਾਂ ਬਚਾਉਣ ਦੀ ਖਾਤਰ, ਪਰ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ। ਤੇ ਤੁਸੀਂ ਉਹਨਾਂ ਨੂੰ ਉਹ ਇਹ ਕਹਿ ਰਹੀ ਸੀ ਕਿ ਉਹ ਅੱਤਵਾਦੀ ਨੇ, ਖਾਲਿਸਤਾਨੀ ਆ, ਤੇ ਬਹੁਤ ਹੀ ਹੋਰ ਘਟੀਆ ਸ਼ਬਦਾਵਲੀ ਬੋਲੀ ਸੀ। ਤੇ ਹੁਣ ਵੀ ਥੱਪੜ ਤਾਂ ਇੱਕ ਕਿਸੇ ਹੋਰ ਰੀਜ਼ਨ ਕਰਕੇ ਪਿਆ, ਇੱਕ ਥੱਪੜ ਪੈਣ ਦੇ ਨਾਲ ਹੀ ਉਹਨੇ ਉਸ ਭੈਣ ਨੂੰ ਖਾਲਿਸਤਾਨੀ ਤੇ ਆਤੰਕਵਾਦੀ, this and that. ਉਹਦੀ ਭਾਸ਼ਾ ਉਹ ਉਹੋ ਜਿਹੀ ਉਹੋ ਜਿਹੀ ਰਹੀ ਆ, ਉਹਦੀ ਸੋਚ ਬਿਲਕੁਲ ਨਹੀਂ ਬਦਲੀ ਪੰਜਾਬੀਆਂ ਦੇ ਪ੍ਰਤੀ। ਥੱਪੜ ਵੱਜਿਆ ਕੰਗਣਾ ਦੇ ਤੇ ਅੱਗ ਉਹਦੇ ਚਮਚਿਆਂ ਨੂੰ ਲੱਗੀ ਹੋਈ ਆ। ਮੈਂ ਵੀਡੀਓ ਕੀ ਪਾ ਦਿੱਤੀ, ਬੜੀ ਅੱਗ ਲੱਗੀ ਹੋਈ ਆ ਤੁਹਾਨੂੰ ਕਮੈਂਟਸ ਦੇ ਵਿੱਚ ਹੈ। ਤੇ ਬਾਕੀ ਸੱਚ ਹੀ ਆ, ਮੈਂ ਕੀ ਸਾਰੀ ਦੁਨੀਆ ਕਹਿ ਰਹੀ ਆ ਕਿ ਸਾਡੀ ਸ਼ੇਰਨੀ ਭੈਣ ਨੇ ਕਮਾਲ ਕਰਕੇ ਵਿਖਾ ਦਿੱਤੀ ਆ, ਕਿਉਂਕਿ ਉਹਨੂੰ ਅਠਾਰਾਂ ਉੱਨੀ ਸਾਲ ਹੋ ਗਏ ਆ ਤੇ ਉਹਨੇ ਅੱਜ ਤੱਕ ਬਿਨਾਂ ਮਤਲਬ ਤੋਂ ਕਿਸੇ ਹੋਰ ਤੇ ਥੱਪੜ ਕਿਉਂ ਨਹੀਂ ਚੱਕਿਆ ਤੇ ਕੰਗਣਾ ਤੇ ਹੀ ਕਿਉਂ ਮਾਰਿਆ, ਇਹ ਸੋਚਣ ਵਾਲੀ ਗੱਲ ਆ। ਕਿਉਂਕਿ ਕੰਗਣਾ ਸਿਕਿਉਰਿਟੀ ਚੈੱਕ ਨਹੀਂ ਕਰਵਾ ਰਹੀ ਸੀਗੀ ਤੇ ਉਲਟਾ ਉਸ ਭੈਣ ਨੂੰ ਗਲਤ ਬੋਲ ਰਹੀ ਸੀ, ਕੌਰ ਖਾਲਿਸਤਾਨੀ this and that. ਜਦੋਂ ਉਹਨੇ ਸਾਡੇ ਧਰਨੇ ਦੇ ਵਿੱਚ ਵੀ ਸਾਡੇ ਕਿਸਾਨ ਭਰਾਵਾਂ ਨੂੰ ਹੀ ਖਾਲਿਸਤਾਨੀ ਕਿਹਾ ਸੀ, ਅੱਤਵਾਦੀ ਕਿਹਾ ਸੀ, ਸਾਡੀਆਂ ਮਾਵਾਂ ਨੂੰ ਟਕੇ ਟਕੇ ਦੀਆਂ ਕਿਹਾ ਸੀ ਤੇ ਸਾਡੇ ਵੀਰਾਂ ਬਾਰੇ ਬਹੁਤ ਗਲਤ ਬੋਲਿਆ ਸੀ, ਤੇ ਉਦੋਂ ਬਹੁਤ ਸਾਰੇ ਆਰਟਿਸਟ ਵੀ ਅੱਗੇ ਆਏ ਸੀ ਉਹਨੂੰ ਜਵਾਬ ਦੇਣ ਦੇ ਲਈ।
ਤੇ ਹੁਣ ਵੀ ਮੈਂ ਰਿਕੁਐਸਟ ਕਰਦੀ ਆ ਆਰਟਿਸਟ ਵੀਰਾਂ ਅੱਗੇ, ਭੈਣਾਂ ਅੱਗੇ ਕਿ ਤੁਸੀਂ ਸਾਹਮਣੇ ਆਓ ਤੇ ਕੁਲਵਿੰਦਰ ਕੌਰ ਭੈਣ ਦਾ ਸਾਥ ਦਿਓ, ਤੇ ਉਹਨੇ ਬਹੁਤ ਹੀ ਬਹਾਦਰੀ ਦਿਖਾਈ ਆ। ਤੇ ਜਿਹੜੇ ਕਹਿੰਦੇ ਆ ਕਿ ਉਹਨੂੰ ਵੀ ਤਾਂ ਜਵਾਬ ਮਿਲ ਗਿਆ, ਉਹ ਸਸਪੈਂਡ ਹੋ ਗਈ, ਉਹਨੂੰ ਸਜ਼ਾ ਹੋਊਗੀ, ਉਹਦੀ ਨੌਕਰੀ ਜਾਊਗੀ, this and that, ਉਹਦੇ ਚੇਲੇ ਬੋਲ ਰਹੇ ਆ। ਤੇ ਜੇ ਉਹ ਭੈਣ ਇੰਨੀਆਂ ਇਹਨਾਂ ਗੱਲਾਂ ਤੋਂ ਡਰਦੀ ਹੁੰਦੀ ਨਾ, ਜਿਹੜੇ ਅਣਖੀ ਹੁੰਦੇ ਆ ਨਾ, ਇਹੋ ਜਿਹੀਆਂ ਗੱਲਾਂ ਤੋਂ ਡਰਦੇ ਨਹੀਂ ਉਹ। ਤੇ ਅਸੀਂ ਉਸ ਭੈਣ ਨੂੰ ਕੁਛ ਨਹੀਂ ਹੋਣ ਦਿਆਂਗੇ, ਉਹਦੀ ਉਹਦੇ ਨਾਲ ਸਾਰੇ punjabi ਤੇ ਸਾਰਾ ਪੰਜਾਬ ਖੜਾ ਆ, ਅਸੀਂ ਸਾਰੇ ਉਹਦੇ ਨਾਲ ਆ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਨੂੰ, ਜਿਹੜੇ ਕਿ ਬੜੀ ਹੀ ਸ਼ਾਂਤੀ ਨਾਲ ਪ੍ਰੋਟੈਸਟ ਕਰ ਰਹੇ ਸੀ, ਉਹ ਵੀ ਆਪਣੇ ਹੱਕਾਂ ਲਈ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ। ਸਾਡੇ ਬਜ਼ੁਰਗ, ਮਾਤਾ, ਸਾਡੇ ਭਰਾ, ਸਾਡੇ ਪਿਤਾ ਆਪਣੇ ਘਰ ਬਾਰ ਛੱਡ ਕੇ ਕਿੰਨਾ ਸਟਰਗਲ, ਧੁੱਪ ਦੇ ਵਿੱਚ ਪੈਰ ਸੜਦੇ ਸੀ, ਮੀਂਹ ਦੇ ਵਿੱਚ ਭਿੱਜਦੇ ਸੀ, ਠੰਡ ਦੇ ਵਿੱਚ ਠੁਰ ਠੁਰ ਕਰਦੇ, ਭੁੱਖਾਂ ਕੱਟੀਆਂ, ਰਾਤਾਂ ਕੱਟੀਆਂ, ਦੁਪਹਿਰੇ ਕੱਟੇ ਉਹਨਾਂ ਨੇ ਆਪਣੀਆਂ ਜ਼ਮੀਨਾਂ ਬਚਾਉਣ ਦੀ ਖਾਤਰ, ਪਰ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ। ਤੇ ਤੁਸੀਂ ਉਹਨਾਂ ਨੂੰ ਉਹ ਇਹ ਕਹਿ ਰਹੀ ਸੀ ਕਿ ਉਹ ਅੱਤਵਾਦੀ ਨੇ, ਖਾਲਿਸਤਾਨੀ ਆ, ਤੇ ਬਹੁਤ ਹੀ ਹੋਰ ਘਟੀਆ ਸ਼ਬਦਾਵਲੀ ਬੋਲੀ ਸੀ। ਤੇ ਹੁਣ ਵੀ ਥੱਪੜ ਤਾਂ ਇੱਕ ਕਿਸੇ ਹੋਰ ਰੀਜ਼ਨ ਕਰਕੇ ਪਿਆ, ਇੱਕ ਥੱਪੜ ਪੈਣ ਦੇ ਨਾਲ ਹੀ ਉਹਨੇ ਉਸ ਭੈਣ ਨੂੰ ਖਾਲਿਸਤਾਨੀ ਤੇ ਆਤੰਕਵਾਦੀ, this and that. ਉਹਦੀ ਭਾਸ਼ਾ ਉਹ ਉਹੋ ਜਿਹੀ ਉਹੋ ਜਿਹੀ ਰਹੀ ਆ, ਉਹਦੀ ਸੋਚ ਬਿਲਕੁਲ ਨਹੀਂ ਬਦਲੀ ਪੰਜਾਬੀਆਂ ਦੇ ਪ੍ਰਤੀ।